ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗੌਹਰ-ਏ-ਮਸਕੀਨ ਨੇ ਸਿੰਘ ਸਾਹਿਬਾਨ ਤੇ ਚੁੱਕੇ ਸਵਾਲ। ਬੋਲੇ, ਤਨਖਾਹੀਆਂ ਨੂੰ ਗੁਰਬਾਣੀ ਵਾਲੀ ਤਖਤੀ ਪਾ ਕੇ ਵਾਸ਼ਰੂਮ ਸਾਫ਼ ਕਰਨ ਲਈ ਕਹਿਣਾ ਗਲਤ। ਇਹ ਗੁਰਬਾਣੀ ਦੀ ਬੇਅਦਬੀ, ਸਿੰਘ ਸਾਹਿਬਾਨ ਪਸ਼ਚਾਤਾਪ ਕਰਨ। ਮੁੱਖ ਮੰਤਰੀ ਮਾਨ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਕਰਨਗੇ ਲੋਕ ਅਰਪਣ। ਮੋਹਾਲੀ ਦੇ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਤੇ ਸਮਰਪਿਤ ਕੀਤਾ ਜਾਵੇਗਾ ਬੁੱਤ। ਅੱਜ ਦੂਜੇ ਦਿਨ ਵੀ ਦਰਬਾਰ ਸਾਹਿਬ 'ਚ ਸੇਵਾ ਕਰਨਗੇ ਸੁਖਬੀਰ ਸਿੰਘ ਬਾਦਲ, ਪਹਿਰੇਦਾਰ ਵਜੋਂ ਕਰਨਗੇ ਡਿਊਟੀ, ਲੰਗਰ ਹਾਲ 'ਚ ਵੀ ਕਰਨਗੇ ਸੇਵਾ। ਅੱਜ ਵੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਾਈ ਤਨਖਾਹ ਪੂਰੀ ਕਰਨਗੇ ਅਕਾਲੀ ਲੀਡਰਸ, ਕੋਈ ਵਾਸ਼ਰੂਮ ਸਾਫ਼ ਕਰਨ ਤੇ ਕੋਈ ਲੰਗਰ ਹਾਲ 'ਚ ਕਰੇਗਾ ਸੇਵਾ। ਐਮਪੀ ਅੰਮ੍ਰਿਤਪਾਲ ਤੇ ਦੁਬਾਰਾ ਐਨਐਸਏ ਲਾਉਣ ਦੇ ਮਾਮਲੇ ਤੇ ਅੱਜ ਹਾਈ ਕੋਰਟ ਸੁਣਵਾਈ, ਪੰਜਾਬ ਸਰਕਾਰ ਦਾਖਲ ਕਰੇਗੀ ਜਵਾਬ। ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਨੇ ਐਨਐਸਏ ਲਾਉਣ ਨੂੰ ਦਿੱਤੀ ਹੈ ਚੁਣੌਤੀ। ਉਪ ਰਾਸ਼ਟਰਪਤੀ ਦੇ ਕੇਂਦਰ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੂੰ ਤਿੱਖੇ ਸਵਾਲ ਪੁੱਛਿਆ, ਕਿਸਾਨਾਂ ਨਾਲ ਕੀਤੇ ਵਾਅਦੇ ਕਿਉਂ ਨਹੀਂ ਕੀਤੇ ਪੂਰੇ? ਕਿਸਾਨ ਫਸਲ ਤੇ ਸਹੀ ਭਾਅ ਨੂੰ ਪਰਸੇ ਤੇ ਕਿਸਾਨਾਂ ਨਾਲ ਕਰੋ ਗੱਲ। ਮਸ਼ਹੂਰ ਕਾਮੇਡੀਅਨ ਸੁਨੀਲ ਪਾਲ ਹੋਏ ਲਾਪਤਾ, ਲਗਾਤਾਰ ਫੋਨ ਆ ਰਿਹਾ ਬੰਦ। ਇੱਕ ਦਸੰਬਰ ਨੂੰ ਸ਼ੋਅ ਲਈ ਗਈ ਸੀ ਪਟਨਾ, ਪਤਨੀ ਨੇ ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ। ਬੁੱਢੇ ਨਾਲੇ ਨੂੰ ਲੈ ਕੇ ਪ੍ਰਸ਼ਾਸਨ ਦੀ ਬਣੀ ਕਾਲਾ ਪਾਣੀ ਮੋਰਚਾ ਨਾਲ ਸਹਿਮਤੀ, ਪ੍ਰਸ਼ਾਸਨ ਨੇ ਪ੍ਰਦਰਸ਼ਨਕਾਰੀਆਂ ਦੀਆਂ ਮੰਨੀਆਂ ਸਾਰੀਆਂ ਮੰਗਾਂ, ਹਿਰਾਸਤ 'ਚ ਲਏ ਗਏ ਪ੍ਰਦਰਸ਼ਨਕਾਰੀ ਵੀ ਛੱਡੇ ਗਏ। ਸੱਤ ਦਸੰਬਰ ਤੋਂ ਬਾਅਦ ਕਦੇ ਵੀ ਹੋ ਸਕਦੀਆਂ ਐਮਸੀ ਚੋਣਾਂ, ਚੋਣ ਕਮਿਸ਼ਨ ਨੇ ਹਾਈ ਕੋਰਟ 'ਚ ਦਿੱਤੀ ਜਾਣਕਾਰੀ, ਸੱਤ ਦਸੰਬਰ ਤੱਕ ਵੋਟਰ ਲਿਸਟ ਹੋ ਜਾਵੇਗੀ ਤਿਆਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਦੀ। ਪਟਨਾ ਸਾਹਿਬ ਦੇ ਸਾਬਕਾ jathedar ranjit singh goharemaskeen ਨੇ ਸਿੰਘ ਸਾਹਿਬਾਨ ਤੇ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਖੜੇ ਕੀਤੇ ਨੇ। ਤਨਖਾਹੀਆਂ ਨੂੰ ਗੁਰਬਾਣੀ ਵਾਲੀ ਤਖਤੀ ਪਾ ਕੇ ਵਾਸ਼ਰੂਮ ਸਾਫ਼ ਕਰਨ ਲਈ ਕਹਿਣਾ ਗਲਤ ਹੈ। ਆ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਦੇ ਵੱਲੋਂ ਬਿਆਨ ਸਟੇਟਮੈਂਟ ਦਿੱਤੀ ਗਈ, ਆ ਉਹਨਾਂ ਦਾ ਕਹਿਣਾ ਹੈ। ਰਣਜੀਤ ਸਿੰਘ ਨੇ ਕਿਹਾ ਹੈ ਕਿ ਇਹ ਪਾਵਨ ਬਾਣੀ ਦੀ ਬੇਅਦਬੀ ਹੈ ਤੇ ਗਲਾਂ 'ਚ ਪਾਈ ਤਖਤੀ ਦੇ ਮੂਲ ਮੰਤਰ ਦੇ ਛਿੱਟੇ ਪਏ ਨੇ, ਬਰਤਨਾਂ ਦੀ ਜੂਠ ਦੇ ਛਿੱਟੇ ਵੀ ਤਖਤੀ ਤੇ ਪਏ ਨੇ, ਜੇ ਲੈਮੀਨੇਸ਼ਨ ਵੀ ਕੀਤੀ ਗਈ ਹੈ ਤਾਂ ਵੀ ਇਹ ਗਲਤ ਹੈ। ਇਹ ਹਿਰਦੇ ਵਲੂੰਧਰਨ ਵਾਲੀ ਗੱਲ ਹੈ। ਸਿੰਘ ਸਾਹਿਬਾਨ ਇਸ ਬੇਅਦਬੀ ਦਾ ਪਸ਼ਚਾਤਾਪ ਕਰਨ, ਇਸ ਗੱਲ ਦਾ ਜ਼ਿਕਰ ਰਣਜੀਤ ਸਿੰਘ ਦੇ ਵੱਲੋਂ ਕੀਤਾ ਗਿਆ ਕਿ ਦੋਸ਼ੀ ਕਰਾਰ ਦੇਣ ਦੀ ਜਲਦੀ ਸੀ ਕਿ ਬਾਣੀ ਦਾ ਸਤਿਕਾਰ ਯਾਦ ਨਹੀਂ ਰੱਖਿਆ ਗਿਆ। ਜਥੇਦਾਰਾਂ ਦੇ ਜ਼ਰੀਏ ਗੁਰਬਾਣੀ ਦੀ ਬੇਅਦਬੀ ਹੋਈ ਹੈ, ਇਸ ਗੱਲ ਦਾ ਜ਼ਿਕਰ ਜੋ ਹੈ ਸਾਬਕਾ ਜਥੇਦਾਰ ਪਟਨਾ ਸਾਹਿਬ ਦੇ ਵੱਲੋਂ ਕੀਤਾ ਗਿਆ। ਕੀ ਜਥੇਦਾਰ ਪਦਵੀ ਤੇ ਰਹਿਣ ਦਾ ਹੱਕ ਹੈ? ਕੀ ਤੁਸੀਂ ਸਜ਼ਾ ਦੇ ਭਾਗੀ ਨਹੀਂ? ਕੀ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਤਲਬ ਨਹੀਂ ਕਰਨਾ ਚਾਹੀਦਾ? ਇਹਨਾਂ ਤਮਾਮ ਗੱਲਾਂ ਦਾ ਜ਼ਿਕਰ ਜੋ ਹੈ ਕਰਦੇ ਹੋਏ ਨਜ਼ਰ ਆਏ ਪਟਨਾ ਸਾਹਿਬ ਦੇ ਸਾਬਕਾ jathedar ranjit singh goharemaskeen। ਤੇ ਗੁਰਬਾਣੀ ਦੀ ਬੇਅਦਬੀ ਹੈ, ਸਿੰਘ ਸਾਹਿਬਾਨ ਪਸ਼ਚਾਤਾਪ ਕਰਨ, ਇਸ ਗੱਲ ਦਾ ਵੀ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ।
ਜ਼ਿਕਰਯੋਗ ਹੈ ਕਿ ਦੋ ਦਸੰਬਰ ਨੂੰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦੀ ਗਈ ਸੀ, ਜਿਸ ਦੇ ਚਲਦੇ ਸੁਖਬੀਰ ਸਿੰਘ ਬਾਦਲ ਸਣੇ ਜੋ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਵਜ਼ਾਰਤ ਦੇ ਹਿੱਸਾ ਸੀ, ਕੈਬਨਿਟ ਦਾ ਹਿੱਸਾ ਸੀ, ਉਹਨਾਂ ਨੂੰ ਵੀ ਤਨਖਾਹ ਕੱਲ੍ਹ ਲਗਾਈ ਗਈ ਸੀ। ਕੱਲ੍ਹ ਦੀਆਂ ਤਮਾਮ ਤਸਵੀਰਾਂ, ਜੋ ਤਮਾਮ ਅਕਾਲੀ ਆਗੂ ਸੀ ਉਹ ਉੱਥੇ ਪਹੁੰਚੇ, ਕਿਉਂਕਿ ਸੇਵਾ ਤਨਖਾਹ ਉਹਨਾਂ ਨੂੰ ਲਗਾਈ ਗਈ ਸੀ ਤੇ ਵਾਸ਼ਰੂਮ ਸਾਫ਼ ਕਰਦੇ ਹੋਏ ਤਮਾਮ ਜੋ ਅਕਾਲੀ ਆਗੂ ਸੀ ਨਜ਼ਰ ਆਏ ਸੀ। ਤੇ ਇਸ ਦੇ ਵਿਚਾਲੇ ਦੱਸ ਦਈਏ ਕਿ ਗਲਾਂ 'ਚ ਤਖਤੀਆਂ ਪਾਈਆਂ ਹੋਈਆਂ ਨੇ, ਗੁਰਬਾਣੀ ਦੀਆਂ ਤੁਕਾਂ ਉਸ ਤੇ ਲਿਖੀਆਂ ਹੋਈਆਂ ਨੇ, ਉਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਮਲਮੂਤਰ ਦੇ ਛਿੱਟੇ ਉੱਥੇ ਪਏ ਨੇ, ਇਸ ਗੱਲ ਦਾ ਵੀ ਜ਼ਿਕਰ ਕਰਦੇ ਹੋਏ ਸਾਬਕਾ ਜਥੇਦਾਰ ਪਟਨਾ ਸਾਹਿਬ ਗਿਆਨੀ ਰਣਜੀਤ ਸਿੰਘ ਕਰਦੇ ਹੋਏ ਨਜ਼ਰ ਆਏ, ਕਿਉਂਕਿ ਗਲਾਂ 'ਚ ਤਖਤੀਆਂ ਪਾ ਕੇ ਹੀ ਉਹਨਾਂ ਦੇ ਵੱਲੋਂ ਤਨਖਾਹ ਆਪਣੀ ਨਿਭਾਈ ਜਾਣੀ ਸੀ, ਸੇਵਾ ਲਗਾਈ ਗਈ ਸੀ ਉਹਨਾਂ ਨੂੰ ਤੇ ਸੇਵਾ ਕਰਨ ਦੇ ਲਈ ਤਮਾਮ ਅਕਾਲੀ ਆਗੂ ਅੰਦਰ ਪਹੁੰਚੇ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਲੈਮੀਨੇਸ਼ਨ ਬੇਸ਼ੱਕ ਉਹ ਤਖਤੀਆਂ ਜੋ ਗਲਾਂ 'ਚ ਪਾਈਆਂ ਹੋਈਆਂ ਸੀ ਉਹ ਕੀਤੀਆਂ ਗਈਆਂ ਸੀ, ਪਰ ਫਿਰ ਵੀ ਵਾਸ਼ਰੂਮ ਦੀ ਸਫਾਈ ਕਰਦੇ ਹੋਏ ਮਲਮੂਤਰ ਦੇ ਛਿੱਟੇ ਉਸ ਤੇ ਪਏ ਹੋਣੇ। ਕੀ ਸਿੰਘ ਸਾਹਿਬਾਨਾਂ ਦੇ ਵੱਲੋਂ ਬੇਅਦਬੀ ਨਹੀਂ ਕੀਤੀ ਗਈ? ਇਸ ਗੱਲ ਦਾ ਜ਼ਿਕਰ ਜਥੇਦਾਰ ਸਾਹਿਬ ਦੇ ਵੱਲੋਂ, ਸਾਬਕਾ jathedar ranjit singh ਪਟਨਾ ਸਾਹਿਬ ਦੇ ਵੱਲੋਂ ਕੀਤਾ ਗਿਆ। ਬਰਤਨਾਂ ਦੀ ਜੂਠ ਦੇ ਛਿੱਟੇ ਵੀ ਤਖਤੀ ਤੇ ਪਏ ਨੇ, ਗਲਾਂ 'ਚ ਪਾਈ ਤਖਤੀ ਤੇ ਮੂਲ ਜੋ ਹੈ ਮੂਤਰ ਦੇ ਛਿੱਟੇ ਪਏ ਨੇ, ਜੇ ਲੈਮੀਨੇਸ਼ਨ ਵੀ ਕੀਤੀ ਗਈ ਹੈ ਇਹ ਗਲਤ ਹੈ, ਇਸ ਗੱਲ ਦਾ ਜ਼ਿਕਰ ਜੋ ਹੈ ਉਹ ਕੀਤਾ ਗਿਆ ਹੈ। ਤੇ ਹੁਣ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਜਥੇਦਾਰ ਸਾਹਿਬ ਨੇ ਉਹ ਇਸ ਦਾ ਪਸ਼ਚਾਤਾਪ ਕਰਨ, ਕਿਉਂਕਿ ਬੇਅਦਬੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਉਹਨਾਂ ਦੇ ਵੱਲੋਂ ਖੜੇ ਕੀਤੇ ਗਏ ਨੇ। ਜਥੇਦਾਰਾਂ ਜ਼ਰੀਏ ਗੁਰਬਾਣੀ ਦੀ ਬੇਅਦਬੀ ਹੋਈ ਹੈ, ਆ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜੇ ਕਰਦੇ ਹੋਏ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਨਜ਼ਰ ਆ ਰਹੇ ਨੇ। ਜੇ ਲੈਮੀਨੇਸ਼ਨ ਵੀ ਕੀਤੀ ਗਈ ਹੈ ਤਾਂ ਵੀ ਇਹ ਗਲਤ ਹੈ, ਕਿਉਂਕਿ ਕੱਲ ਕਈ ਜੋ ਆਗੂ ਉੱਥੇ ਪਹੁੰਚੇ ਸੀ, ਸੇਵਾ ਉਹਨਾਂ ਨੂੰ ਲਗਾਈ ਗਈ ਸੀ, ਤਨਖਾਹ ਉਹਨਾਂ ਨੂੰ ਲਗਾਈ ਗਈ ਸੀ ਤੇ ਸੇਵਾ ਉਹਨਾਂ ਨੇ ਵਾਸ਼ਰੂਮਸ 'ਚ ਪਹੁੰਚ ਕੇ ਕੀਤੀ ਸੀ।
ਉਹਨਾਂ ਨੇ ਕੱਲ ਇੱਕ ਫੈਸਲਾ ਕੀਤਾ ਜਿਸ ਨੂੰ ਇਤਿਹਾਸਕ ਫੈਸਲਾ ਮੰਨਿਆ ਜਾ ਰਿਹਾ, ਔਰ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ ਸਾਰੇ ਅਕਾਲੀ ਦਲ ਨੂੰ, ਦਾਗੀਆਂ ਤੇ ਬਾਗੀਆਂ ਨੂੰ, ਜਿਨ੍ਹਾਂ ਨੂੰ ਦਾਗੀ ਦੀ ਬਾਗੀ ਆਖਿਆ ਜਾਂਦਾ, ਸਾਰਿਆਂ ਨੂੰ ਉਹਨਾਂ ਨੇ ਤਲਬ ਕੀਤਾ ਔਰ ਸਵਾਲ ਜਵਾਬ ਕੀਤੇ, ਔਰ ਉਹਨਾਂ ਨੇ ਜੋ ਉਹਨਾਂ ਨੂੰ ਮਨ ਵਿੱਚ ਆਇਆ ਉਹਨਾਂ ਨੇ ਉਸ ਤਰ੍ਹਾਂ ਦੀ ਸੇਵਾ ਕਹਿ ਲਓ ਜਾਂ ਧਾਰਮਿਕ ਦੰਡ ਕਹਿ ਲਓ ਲਗਾਇਆ। ਪਰ ਇਸ ਵਿੱਚ ਮੈਂ ਪਹਿਲੇ ਸਿੰਘ ਸਾਹਿਬਾਨ ਜੀ ਤੋਂ ਮਾਫੀ ਮੰਗ ਲੈਂਦਾ ਹਾਂ, ਜੇ ਮੈਂ ਗਲਤ ਹੋਵਾਂਗਾ ਤਾਂ ਮੈਂ ਬਾਰ-ਬਾਰ ਮਾਫੀ ਮੰਗਦਾ। ਪਰ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੀ ਹੋਣ ਜਾਂ ਕੋਈ ਵੀ ਵੱਡੀ ਤੋਂ ਵੱਡੀ ਸਿੱਖ ਜਗਤ ਦੀ ਸ਼ਖਸੀਅਤ ਹੋਵੇ, ਧਾਰਮਿਕ ਹੋਵੇ, ਰਾਜਨੀਤਿਕ ਹੋਵੇ, ਸਮਾਜਿਕ ਹੋਵੇ, ਸਾਹਿਤਿਕ ਹੋਵੇ, ਕਿਸੇ ਨੂੰ ਵੀ ਸਤਿਗੁਰੂ ਦੀ ਬਾਣੀ ਦੀ ਬੇਅਦਬੀ ਕਰਨ ਦਾ ਅਧਿਕਾਰ ਨਹੀਂ ਹੈ। ਪਰ ਇਸ ਮਾਮਲੇ ਵਿੱਚ ਦੇਖਿਆ ਗਿਆ ਕਿ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਪਾਵਨ ਪੰਕਤੀਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਰਾਂ ਸੌ ਬਿਆਲੀ ਨੰਬਰ ਅੰਗ ਤੇ ਭੈਰੋ ਰਾਗ ਵਿੱਚ ਦਰਜ ਹਨ, ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸ਼ਾਤੇ।
ਔਰ ਜਿਸ ਪਾਪੀ ਕੋ ਮਿਲੇ ਨਾ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਈ। ਸੁਖ ਪਾਇਆ ਸਤਿਗੁਰੂ ਮਨਾਏ, ਸਭ ਫਲ ਪਾਏ ਗੁਰੂ ਧਿਆਏ। ਪਾਰ ਬ੍ਰਹਮ ਸਤਿਗੁਰ ਆਦੇਸ਼, ਮਨ ਤਨ ਤੇਰਾ ਸਭ ਤੇਰਾ ਦੇਸ਼। ਆਖਰੀ ਪੰਕਤੀ ਇਸ ਸ਼ਬਦ ਦੀ ਚਾਰ ਪਦ ਨੇ, ਪਾਰ ਬ੍ਰਹਮ ਗੁਰ ਭਏ ਦਿਆਲਾ, ਨਾਨਕ ਦਾਸ ਦੇਖ ਭਏ ਨਿਹਾਲਾ। ਇਹ ਪਾਵਨ ਪੰਕਤੀਆਂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਤਖਤੀ ਤੇ ਲਿਖ ਕੇ ਤੇ ਉਹਨਾਂ ਤਖਤੀਆਂ ਗਲ ਵਿੱਚ ਪਾ ਕੇ ਤੇ ਭਾਵੇਂ ਇਸ ਲਈ ਸੀ ਕਿ ਅਸੀਂ ਗੁਨਾਹਗਾਰ ਹਾਂ ਤੇ ਸ਼ਰਨ ਆਏ ਹਾਂ ਤੇ ਸਾਨੂੰ ਬਖਸ਼ਿਆ ਜਾਏ, ਪਰ ਇੱਥੇ ਬਾਣੀ ਦੀ ਬਹੁਤ ਵੱਡੀ ਬੇਅਦਬੀ ਹੋਈ ਜਦ ਕਿ ਉਹ ਗਲ ਵਿੱਚ ਪੰਕਤੀਆਂ ਪਾ ਕੇ ਤਖਤੀ ਮਹਾਰਾਜ ਦੀ ਬਾਣੀ ਦੀ ਲਿਖੀ ਹੋਈ ਪਾ ਕੇ ਤੇ ਉਸ ਤੇ ਮਲ ਮੂਤਰ ਦੇ ਛੱਟੇ ਪੈ ਰਹੇ ਸਨ ਤੇ ਉਹ ਬਰਤਨਾਂ ਦੀ ਜੂਠ ਦੇ ਛੱਟੇ ਪੈ ਰਹੇ ਸਨ। ਤੇ ਇਸ ਕਰਕੇ ਚਲੋ ਬਰਤਨਾਂ ਦੀ ਜੂਠ ਬਾਰੇ ਕੋਈ ਕਹਿ ਸਕਦਾ ਵੀ ਮਹਾਰਾਜ ਦੀ ਸੇਵਾ ਹੈਗੀ, ਉਹ ਵੀ ਨਹੀਂ ਪੈਣੀਆਂ ਚਾਹੀਦੀਆਂ ਬਾਣੀ ਦੀ ਪੰਕਤੀ ਤੇ, ਪਰ ਮਲ ਮੂਤਰ ਦੇ ਵਿੱਚ ਜਾ ਕੇ ਤੇ ਧੋਣਾ, ਸਾਫ਼ ਕਰਨਾ ਤੇ ਉੱਥੇ ਬਾਣੀ ਦੀਆਂ ਪੰਕਤੀਆਂ ਗਲ ਵਿੱਚ ਪਾਈ ਰੱਖਣੀਆਂ। ਸਿੰਘ ਸਾਹਿਬ ਜੀ ਨੇ ਕੋਈ ਉਚੇਚਾ ਆਦੇਸ਼ ਵੀ ਨਹੀਂ ਜਾਰੀ ਕੀਤਾ ਕਿ ਜਦ ਤੁਸੀਂ ਬਾਥਰੂਮ ਦੇ ਸਾਫ਼ ਕਰੋਗੇ, ਮਲ ਮੂਤਰ ਸਾਫ਼ ਕਰੋਗੇ ਤਾਂ ਪੰਕਤੀਆਂ ਬਾਣੀ ਦੀਆਂ ਬਾਹਰ ਸਤਿਕਾਰ ਸਹਿਤ ਕਿਸੇ ਨੂੰ ਪਕੜਾ ਲਓਗੇ ਜਾਂ ਉੱਚੀ ਜਗ੍ਹਾ ਤੇ ਕਿਤੇ ਬਿਰਾਜਮਾਨ ਕਰਾ ਲਓਗੇ। ਜਾਂ ਆਪ ਜੀ ਦੀ ਜਾਣਕਾਰੀ ਵਿੱਚ ਇਹ ਨਹੀਂ ਰਿਹਾ ਕਿ ਬਾਣੀ ਦੀਆਂ ਪੰਕਤੀਆਂ ਗਲ ਵਿੱਚ ਪਾ ਕੇ ਤੇ ਮਲ ਮੂਤਰ ਸਾਫ਼ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਮੈਂ ਸਾਰੇ ਪੰਥ ਨੂੰ ਬੇਨਤੀ ਕਰਦਾ ਹਾਂ ਕਿ ਸਿੰਘ ਸਾਹਿਬਾਨ ਜੀ ਇਸ ਵੱਡੀ ਜਿਹੜੀ ਗੁਰਬਾਣੀ ਦੀ ਬੇਅਦਬੀ ਹੋਈ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸ਼ਬਦ ਜਿਹੜੇ ਗਿਆਰਾਂ ਸੌ ਬਿਆਲੀ ਨੰਬਰ ਅੰਗ ਤੇ ਨੇ, ਭੈਰੋ ਮਹੱਲਾ ਪੰਜਵਾਂ, ਮਹਾਰਾਜ ਦੇ ਇਸ ਪਾਵਨ ਪੰਕਤੀ ਦੀਆਂ ਜੋ ਬੇਅਦਬੀ ਕੀਤੀ ਗਈ ਹੈ ਜਾਂ ਜੋ ਬੇਅਦਬੀ ਹੋਈ ਹੈ, ਜਾਣੇ ਅਣਜਾਣੇ ਹੋਈ ਹੈ, ਤਾਂ ਸਿੰਘ ਸਾਹਿਬ ਜੀ ਇਸ ਦਾ ਪਸ਼ਚਾਤਾਪ ਕਰਨ ਔਰ ਇਸ ਤੇ ਸ੍ਰੀ ਅਕਾਲ ਤਖਤ ਸਾਹਿਬ ਅਖੰਡ ਪਾਠ ਰਖਵਾ ਕੇ ਜਾਂ ਜਿਸ ਤਰ੍ਹਾਂ ਵੀ ਹੈ, ਅਗਰ ਬਾਣੀ ਦੀ ਬੇਅਦਬੀ ਹੋਈ ਹੈ ਤੇ ਉਹਨਾਂ ਨੂੰ ਜਿਹੜਾ ਭਾਵੇਂ ਜੋ ਜੋ ਵੀ ਨੇ ਉਹਨਾਂ ਨੂੰ ਇਸ ਇਸ ਦਾ ਪਸ਼ਚਾਤਾਪ ਕਰਨਾ ਜ਼ਰੂਰੀ ਹੈ। ਤੇ ਜੇ ਜਾਂ ਫਿਰ ਇੰਨੀ ਜਲਦੀ ਹੋ ਗਈ ਸੀ ਕਿ ਬਈ ਅਸੀਂ ਤਾਂ ਫਟਾਫਟ ਕਿਸੇ ਨੂੰ ਦੋਸ਼ੀ ਤੇ ਕਿਸੇ ਨੂੰ ਕੁਛ ਕਰਾਰ ਦੇ ਦੇਣਾ, ਤੇ ਭਾਵੇਂ ਬਾਣੀ ਦੀ ਪੰਕਤੀ ਦੀ ਸਤਿਕਾਰ, ਅਦਬ ਤੇ ਭੈ ਭਾਵਨੀ ਦਾ ਖਿਆਲ ਰਵੇ ਜਾਂ ਨਾ ਰਵੇ, ਜਾਂ ਇਸ ਤਰ੍ਹਾਂ ਕੀਤਾ ਗਿਆ। ਤੇ ਜੇ ਮਾਨਨੀय ਸਿੰਘ ਸਾਹਿਬ ਜੀ ਉਹ ਇਸ ਤਰ੍ਹਾਂ ਕੀਤਾ ਗਿਆ ਹੈ ਤਾਂ ਫਿਰ ਆਪ ਜੀ ਨੂੰ ਇਸ ਵੱਡੀ ਪਦਵੀ ਤੇ ਰਹਿਣ ਦਾ ਹੱਕ ਨਹੀਂ ਹੈ। ਮੈਂ ਨਿਮਰਤਾ ਸਹਿਤ ਬੇਨਤੀ ਕਰ ਰਿਹਾ, ਬਾਕੀ ਤੁਸੀਂ ਆਪ ਹੀ ਸੋਚੋ ਕਿ ਤੁਹਾਨੂੰ ਹੱਕ ਹੈ ਅਗਰ ਤੁਹਾਡੇ ਰਾਹੀਂ ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਦੀਆਂ ਪੰਕਤੀਆਂ ਦੀ ਬੇਅਦਬੀ ਤੁਹਾਡੇ ਰਾਹੀਂ ਹੋਈ ਹੈ ਅਗਰ, ਤਾਂ ਫਿਰ ਤੁਹਾਨੂੰ ਇਹਨਾਂ ਪਦਵੀਆਂ ਤੇ ਰਹਿਣ ਦਾ ਹੱਕ ਹੈਗਾ ਕਿ ਆਪ ਸਜ਼ਾ ਦੇ ਭਾਗੀ।
ਤੇ ਪਟਨਾ ਸਾਹਿਬ ਦੇ ਸਾਬਕਾ jathedar Ranjit Singh ਗੌਹਰ-ਏ-ਮਸਕੀਨ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਸਿੰਘ ਸਾਹਿਬਾਨ ਤੇ ਖੜੇ ਕੀਤੇ ਗਏ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਿੰਘ ਸਾਹਿਬਾਨਾਂ ਦੇ ਵੱਲੋਂ ਜੋ ਗੁਰਬਾਣੀ ਦੀਆਂ ਪਵਿੱਤਰ ਤੁਕਾਂ ਨੇ ਉਸ ਦੀ ਬੇਅਦਬੀ ਕੀਤੀ ਗਈ ਹੈ, ਕਿਉਂਕਿ ਜਿੰਨੇ ਵੀ tankhaiya ਕਰਾਰ ਉੱਥੇ ਤਨਖਾਹ ਜਿਨ੍ਹਾਂ ਆਗੂਆਂ ਨੂੰ ਲਗਾਈ ਗਈ ਸੀ। ਵਾਸ਼ਰੂਮ ਦੇ ਅੰਦਰ ਗਏ tankhaiya ਕਰਾਰ ਦੀ ਜੋ ਤਖਤੀ ਹੈ ਉਹ ਗਲ 'ਚ ਲਟਕੀ ਹੋਈ ਸੀ, ਕਿਉਂਕਿ ਗੁਰਬਾਣੀ ਦੀਆਂ ਤੁਕਾਂ ਉਸ ਤੇ ਲਿਖੀਆਂ ਹੋਈਆਂ ਸੀ। ਮਲ ਮੂਤਰ ਦੇ ਛਿੱਟੇ ਉਸ ਤੇ ਪਏ ਨੇ ਤੇ ਸਿੰਘ ਸਾਹਿਬਾਨਾਂ ਦੇ ਵੱਲੋਂ ਗੁਰਬਾਣੀ ਦੀ ਬੇਅਦਬੀ ਕੀਤੀ ਗਈ ਹੈ। ਪਸ਼ਚਾਤਾਪ ਉਹ ਇਸ ਪੂਰੇ ਗੱਲ ਤੇ ਕਰਨ। ਇਸ ਗੱਲ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ ਹੈ ਕਿ ਕੀ ਉਹਨਾਂ ਨੂੰ ਬਹੁਤ ਜ਼ਿਆਦਾ ਕਾਹਲੀ ਸੀ ਕਿ ਜੋ ਦੋਸ਼ੀ ਕਰਾਰ ਉਹਨਾਂ ਨੂੰ ਦਿੱਤਾ ਜਾਏ, ਸਜ਼ਾ ਕਰਾਰ ਦਿੱਤਾ ਜਾਏ ਤੇ ਉਹਨਾਂ ਨੂੰ ਇਸ ਪਦਵੀ ਤੇ ਰਹਿਣ ਦਾ ਕੋਈ ਵੀ ਹੱਕ ਨਹੀਂ ਹੈ। ਇਸ ਗੱਲ ਦਾ ਵੀ ਜ਼ਿਕਰ ਕਰਦੇ ਹੋਏ ਨਜ਼ਰ ਆਏ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਜੁੜੇ ਹੋਏ ਨੇ। ਵਿਨੇਸ਼, ਸਾਬਕਾ jathedar Ranjit Singh ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀ ਨਿਸ਼ਾਨ ਖੜੇ ਕੀਤੇ ਗਏ ਨੇ। ਇੱਥੋਂ ਤੱਕ ਜ਼ਿਕਰ ਕਰ ਦਿੱਤਾ ਗਿਆ ਕਿ ਸਿੰਘ ਸਾਹਿਬਾਨਾਂ ਨੂੰ ਆਪਣੀ ਪਦਵੀ ਤੇ ਰਹਿਣ ਦਾ ਹੱਕ ਨਹੀਂ ਹੈ ਕਿਉਂਕਿ ਗੁਰਬਾਣੀ ਦੀ ਬੇਅਦਬੀ ਹੋਈ ਹੈ।
ਦੇਖੋ ਸਰ, ਜਿਹੜਾ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਹੈ ਗੌਹਰ-ਏ-ਮਸਕੀਨ jathedar Ranjit Singh, ਉਹਨਾਂ ਨੇ ਉਹਨਾਂ ਨੇ ਇੱਕ ਲੰਬੀ ਚੌੜੀ ਸਟੇਟਮੈਂਟ ਕੱਲ੍ਹ ਦੇਰ ਰਾਤ ਜਾਰੀ ਕੀਤੀ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਗਲਾਂ ਵਿੱਚ ਤਖਤੀਆਂ ਪਾ ਕੇ ਜਿਹੜੀ ਸਜ਼ਾ ਲਾਈ ਗਈ ਸੀ ਕਿ ਵਾਸ਼ਰੂਮ ਦੀ ਸੇਵਾ ਕੀਤੀ ਜਾਏਗੀ ਤੇ ਉਹਨਾਂ ਤਖਤੀਆਂ ਦੇ ਉੱਪਰ ਗੁਰਬਾਣੀ ਦੀਆਂ ਜਿਹੜੀਆਂ ਤੁਕਾਂ ਲਿਖੀਆਂ ਗਈਆਂ ਤੇ ਇਹ ਆਪਣੇ ਆਪ ਵਿੱਚ ਇੱਕ ਬੇਅਦਬੀ ਹੋਈ ਹੈ।
ਹੂੰ
ਤੇ ਕਿਉਂਕਿ ਜਦੋਂ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਤੇ ਉਹ ਸਾਰੇ ਵਾਸ਼ਰੂਮ ਵਿੱਚ, ਬਾਥਰੂਮਾਂ ਵਿੱਚ ਜਾ ਕੇ ਸੇਵਾ ਕਰ ਰਹੇ ਸੀ ਤੇ ਉੱਥੇ ਪਾਣੀ ਦੇ ਵਿੱਚ ਛਿੱਟੇ ਪਏ ਹੈ। ਤੇ ਉਹਨਾਂ ਨੇ ਸਵਾਲ ਖੜੇ ਕੀਤੇ ਕਿ ਇਹਦੀ ਜਿਹੜੀ ਬੇਅਦਬੀ ਹੋਈ ਆ ਉਹਦੇ ਲਈ ਜਿਹੜੇ ਮੌਜੂਦਾ ਜਥੇਦਾਰ ਹੈ ਕਿਤੇ ਨਾ ਕਿਤੇ ਉਹ ਜ਼ਿੰਮੇਵਾਰ ਹੈ। ਤੇ ਕਿ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਉਹ ਇਸ ਦਾ ਪਸ਼ਚਾਤਾਪ ਕਿਵੇਂ ਹੋਵੇਗਾ।
ਹੂੰ
ਉਹਨਾਂ ਨੇ ਕਿਹਾ ਕਿ ਇਹ ਜਿਹੜੇ ਮੌਜੂਦਾ ਜਥੇਦਾਰ ਹੈ ਉਹਨਾਂ ਨੂੰ ਪਸ਼ਚਾਤਾਪ ਕਰਨਾ ਚਾਹੀਦਾ ਹੈ ਤੇ ਗੁਰਬਾਣੀ ਦੀ ਬੇਅਦਬੀ ਕੋਈ ਵੀ ਕਰੇ, ਉਹ ਭਾਵੇਂ ਮੌਜੂਦਾ ਜਥੇਦਾਰ ਹੋਵੇ ਜਾਂ ਕੋਈ ਵੀ ਹੋਰ ਹੋਵੇ, ਕਿਸੇ ਨੂੰ ਵੀ ਇਸ ਚੀਜ਼ ਦੀ ਮਨਜ਼ੂਰੀ ਨਹੀਂ ਮਿਲ ਸਕਦੀ ਗੁਰਬਾਣੀ ਦੀ ਬੇਅਦਬੀ ਕਰਨ ਦੀ।
ਹੂੰ
ਇਸ ਦੇ ਲਈ ਜਿਹੜੇ ਮੌਜੂਦਾ ਜਥੇਦਾਰ ਹੈ ਕਿਤੇ ਨਾ ਕਿਤੇ ਉਹ ਜ਼ਿੰਮੇਦਾਰ ਹੈ। ਤੇ ਇਹ ਇਸ ਤਰੀਕੇ ਦੀ ਜਿਹੜੀ ਹੈ ਕਿ ਇਹਨਾਂ ਨੇ ਸਵਾਲ ਖੜੇ ਕੀਤੇ ਕਿ ਇੰਨੀ ਵੀ ਕੀ ਮਤਲਬ ਕਾਹਲੀ ਸੀ ਜਾਂ ਕੀ ਡੈਸਪਰੇਸ਼ਨ ਸੀ ਕਿ ਮੌਜੂਦਾ ਜਥੇਦਾਰਾਂ ਦੇ ਜਿਹੜੇ ਵੀ ਸੇਵਕ ਸੀਗੇ ਉਹਨਾਂ ਵੱਲੋਂ ਫਟਾਫਟ ਮੌਕੇ ਤੇ ਤਖਤੀਆਂ ਪਹਿਨਾਈਆਂ ਗਈਆਂ ਤੇ ਇਹ ਜਿਹੜਾ ਆਦੇਸ਼ ਹੈ ਪਾਸ ਕੀਤਾ ਗਿਆ।
ਹੂੰ
ਇਸ ਕਰਕੇ ਹਾਲਾਂਕਿ ਉਹਨਾਂ ਨੇ ਇਸ ਤੇ ਬਕਾਇਦਾ ਇਹ ਵੀ ਕਿਹਾ ਕਿ ਵੀ ਵੀ ਜਥੇਦਾਰਾਂ ਨੂੰ ਪਸ਼ਚਾਤਾਪ ਕਰਨਾ ਚਾਹੀਦਾ ਹੈ, ਗੁਰੂ ਬਖਸ਼ਣਹਾਰ ਹੈ, ਗੁਰੂ ਬਖਸ਼ ਦੇਵੇਗਾ, ਪਰ ਇਹ ਹੈ ਕਿ ਇਹਨਾਂ ਨੂੰ ਜਥੇਦਾਰਾਂ ਨੂੰ ਵੀ, ਜਿਹੜੇ ਮੌਜੂਦਾ ਜਥੇਦਾਰ ਹੈ ਸਿੰਘ ਸਾਹਿਬਾਨ ਆ, ਉਹਨਾਂ ਨੂੰ ਵੀ ਇਹ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਇਸ ਮਾਮਲੇ 'ਚ ਜਿਹੜੀ ਇੰਨੀ ਕਾਹਲੀ ਨਹੀਂ ਦਿਖਾਣੀ ਚਾਹੀਦੀ ਸੀਗੀ। ਜੀ ਸਰ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਜੋ ਸਾਬਕਾ ਜਥੇਦਾਰ ਨੇ ਪਟਨਾ ਸਾਹਿਬ ਦੇ ਗਿਆਨੀ ਰਣਜੀਤ ਸਿੰਘ, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ। ਹਾਲਾਂਕਿ ਇਸ ਗੱਲ ਦਾ ਜ਼ਿਕਰ ਉਹ ਕਰਦੇ ਹੋਏ ਨਜ਼ਰ ਆਏ ਕਿ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਰਖਵਾਣੇ ਚਾਹੀਦੇ ਨੇ, ਸਿੰਘ ਸਾਹਿਬਾਨਾਂ ਨੂੰ ਪਸ਼ਚਾਤਾਪ ਕਰਨਾ ਚਾਹੀਦਾ ਹੈ। ਉਹਨਾਂ ਨੂੰ ਬਹੁਤ ਹੀ ਕਾਹਲੀ ਸੀ ਜਿਸ ਦੇ ਚਲਦੇ ਉਹਨਾਂ ਦੇ ਵੱਲੋਂ ਆ ਫੈਸਲਾ ਸੁਣਾਇਆ ਗਿਆ। ਇਸ ਗੱਲ ਦਾ ਵੀ ਧਿਆਨ ਨਹੀਂ ਰੱਖਿਆ ਗਿਆ ਕਿ ਗੁਰਬਾਣੀ ਦੀਆਂ ਪਾਵਨ ਤੁਕਾਂ ਦੀ ਬੇਅਦਬੀ ਇਸ ਦੇ ਨਾਲ ਹੋਵੇਗੀ।
ਉਹਨਾਂ ਨੇ ਕੱਲ੍ਹ ਇੱਕ ਫੈਸਲਾ ਕੀਤਾ ਜਿਸ ਨੂੰ ਇਤਿਹਾਸਕ ਫੈਸਲਾ ਮੰਨਿਆ ਜਾ ਰਿਹਾ, ਔਰ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ ਸਾਰੇ ਅਕਾਲੀ ਦਲ ਨੂੰ ਦਾਗੀਆਂ ਤੇ ਬਾਗੀਆਂ ਨੂੰ, ਜਿਨ੍ਹਾਂ ਨੂੰ ਦਾਗੀ ਦੀ ਬਾਗੀ ਆਖਿਆ ਜਾਂਦਾ, ਸਾਰਿਆਂ ਨੂੰ ਉਹਨਾਂ ਨੇ ਤਲਬ ਕੀਤਾ ਔਰ ਸਵਾਲ ਜਵਾਬ ਕੀਤੇ, ਔਰ ਉਹਨਾਂ ਨੇ ਜੋ ਉਹਨਾਂ ਨੂੰ ਮਨ ਵਿੱਚ ਆਇਆ ਉਹਨਾਂ ਨੇ ਉਸ ਤਰ੍ਹਾਂ ਦੀ ਸੇਵਾ ਕਹਿ ਲਓ ਜਾਂ ਧਾਰਮਿਕ ਡੰਡ ਕਹਿ ਲਓ ਲਗਾਇਆ। ਪਰ ਇਸ ਵਿੱਚ ਮੈਂ ਪਹਿਲੇ ਸਿੰਘ ਸਾਹਿਬਾਨ ਜੀ ਤੋਂ ਮਾਫੀ ਮੰਗ ਲੈਂਦਾ ਹਾਂ, ਜੇ ਮੈਂ ਗਲਤ ਹੋਵਾਂਗਾ ਤਾਂ ਮੈਂ ਬਾਰ-ਬਾਰ ਮਾਫੀ ਮੰਗਦਾ। ਪਰ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੀ ਹੋਣ ਜਾਂ ਕੋਈ ਵੀ ਵੱਡੀ ਤੋਂ ਵੱਡੀ ਸਿੱਖ ਜਗਤ ਦੀ ਸ਼ਖਸੀਅਤ ਹੋਵੇ, ਧਾਰਮਿਕ ਹੋਵੇ, ਰਾਜਨੀਤਿਕ ਹੋਵੇ, ਸਮਾਜਿਕ ਹੋਵੇ, ਸਾਹਿਤਿਕ ਹੋਵੇ, ਕਿਸੇ ਨੂੰ ਵੀ ਸਤਿਗੁਰੂ ਦੀ ਬਾਣੀ ਦੀ ਬੇਅਦਬੀ ਕਰਨ ਦਾ ਅਧਿਕਾਰ ਨਹੀਂ ਹੈ। ਪਰ ਇਸ ਮਾਮਲੇ ਵਿੱਚ ਦੇਖਿਆ ਗਿਆ ਕਿ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਪਾਵਨ ਪੰਕਤੀਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਰਾਂ ਸੌ ਬਿਆਲੀ ਨੰਬਰ ਅੰਗ ਤੇ ਭੈਰੋ ਰਾਗ ਵਿੱਚ ਦਰਜ ਹਨ, ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸ਼ਾਤੇ, ਔਰ ਜਿਸ ਪਾਪੀ ਕੋ ਮਿਲੇ ਨਾ ਢੋਈ, ਸਰਣ ਆਵੇ ਤਾਂ ਨਿਰਮਲ ਹੋਈ, ਸੁਖ ਪਾਇਆ ਸਤਿਗੁਰੂ ਮਨਾਏ, ਸਭ ਫਲ ਪਾਏ ਗੁਰੂ ਧਿਆਏ, ਪਾਰ ਬ੍ਰਹਮ ਸਤਿਗੁਰ ਆਦੇਸ਼, ਮਨ ਤਨ ਤੇਰਾ ਸਭ ਤੇਰਾ ਦੇਸ਼। ਆਖਰੀ ਪੰਕਤੀ ਇਸ ਸ਼ਬਦ ਦੀ ਚਾਰ ਪਦ ਨੇ, ਪਾਰ ਬ੍ਰਹਮ ਗੁਰ ਭਏ ਦਿਆਲਾ, ਨਾਨਕ ਦਾਸ ਦੇਖ ਭਏ ਨਿਹਾਲਾ। ਇਹ ਪਾਵਨ ਪੰਕਤੀਆਂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਤਖਤੀ ਤੇ ਲਿਖ ਕੇ ਤੇ ਉਹਨਾਂ ਤਖਤੀਆਂ ਗਲ ਵਿੱਚ ਪਾ ਕੇ ਤੇ ਭਾਵੇਂ ਇਸ ਲਈ ਸੀ ਕਿ ਅਸੀਂ ਗੁਨਾਹਗਾਰ ਹਾਂ ਤੇ ਸ਼ਰਨ ਆਏ ਹਾਂ ਤੇ ਸਾਨੂੰ ਬਖਸ਼ਿਆ ਜਾਏ, ਪਰ ਇੱਥੇ ਬਾਣੀ ਦੀ ਬਹੁਤ ਵੱਡੀ ਬੇਅਦਬੀ ਹੋਈ ਜਦ ਕਿ ਉਹ ਗਲ ਵਿੱਚ ਪੰਕਤੀਆਂ ਪਾ ਕੇ ਤਖਤੀ ਮਹਾਰਾਜ ਦੀ ਬਾਣੀ ਦੀ ਲਿਖੀ ਹੋਈ ਪਾ ਕੇ ਤੇ ਉਸ ਤੇ ਮਲ ਮੂਤਰ ਦੇ ਛੱਟੇ ਪੈ ਰਹੇ ਸਨ ਤੇ ਉਹ ਬਰਤਨਾਂ ਦੀ ਜੂਠ ਦੇ ਛੱਟੇ ਪੈ ਰਹੇ ਸਨ। ਤੇ ਇਸ ਕਰਕੇ ਚਲੋ ਬਰਤਨਾਂ ਦੀ ਜੂਠ ਬਾਰੇ ਕੋਈ ਕਹਿ ਸਕਦਾ ਵੀ ਮਹਾਰਾਜ ਦੀ ਸੇਵਾ ਹੈਗੀ, ਉਹ ਵੀ ਨਹੀਂ ਪੈਣੀ ਚਾਹੀਦੀਆਂ ਬਾਣੀ ਦੀ ਪੰਕਤੀ ਤੇ, ਪਰ ਮਲ ਮੂਤਰ ਦੇ ਵਿੱਚ ਜਾ ਕੇ ਤੇ ਧੋਣਾ ਸਾਫ਼ ਕਰਨਾ ਤੇ ਉੱਥੇ ਬਾਣੀ ਦੀਆਂ ਪੰਕਤੀਆਂ ਗਲ ਵਿੱਚ ਪਾਈ ਰੱਖਣੀਆਂ। ਸਿੰਘ ਸਾਹਿਬ ਜੀ ਨੇ ਕੋਈ ਉਚੇਚਾ ਆਦੇਸ਼ ਵੀ ਨਹੀਂ ਜਾਰੀ ਕੀਤਾ ਕਿ ਜਦ ਤੁਸੀਂ ਬਾਥਰੂਮ ਦੇ ਸਾਫ਼ ਕਰੋਗੇ, ਮਲ ਮੂਤਰ ਸਾਫ਼ ਕਰੋਗੇ ਤਾਂ ਪੰਕਤੀਆਂ ਬਾਣੀ ਦੀਆਂ ਬਾਹਰ ਸਤਿਕਾਰ ਸਹਿਤ ਕਿਸੇ ਨੂੰ ਪਕੜਾ ਲਓਗੇ ਜਾਂ ਉੱਚੀ ਜਗ੍ਹਾ ਤੇ ਕਿਤੇ ਬਿਰਾਜਮਾਨ ਕਰਾ ਲਓਗੇ। ਜਾਂ ਆਪ ਜੀ ਦੀ ਜਾਣਕਾਰੀ ਵਿੱਚ ਇਹ ਨਹੀਂ ਰਿਹਾ ਕਿ ਬਾਣੀ ਦੀਆਂ ਪੰਕਤੀਆਂ ਗਲ ਵਿੱਚ ਪਾ ਕੇ ਤੇ ਮਲ ਮੂਤਰ ਸਾਫ਼ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਮੈਂ ਸਾਰੇ ਪੰਥ ਨੂੰ ਬੇਨਤੀ ਕਰਦਾ ਹਾਂ ਕਿ ਸਿੰਘ ਸਾਹਿਬਾਨ ਜੀ ਇਸ ਵੱਡੀ ਜਿਹੜੀ ਗੁਰਬਾਣੀ ਦੀ ਬੇਅਦਬੀ ਹੋਈ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸ਼ਬਦ ਜਿਹੜੇ ਗਿਆਰਾਂ ਸੌ ਬਿਆਲੀ ਨੰਬਰ ਅੰਗ ਤੇ ਨੇ, ਭੈਰੋ ਮਹੱਲਾ ਪੰਜਵਾਂ, ਮਹਾਰਾਜ ਦੇ ਇਸ ਪਾਵਨ ਪੰਕਤੀ ਦੀਆਂ ਜੋ ਬੇਅਦਬੀ ਕੀਤੀ ਗਈ ਹੈ ਜਾਂ ਜੋ ਬੇਅਦਬੀ ਹੋਈ ਹੈ, ਜਾਣੇ ਅਣਜਾਣੇ ਹੋਈ ਹੈ, ਤਾਂ ਸਿੰਘ ਸਾਹਿਬ ਜੀ ਇਸ ਦਾ ਪਸ਼ਚਾਤਾਪ ਕਰਨ ਔਰ ਇਸ ਤੇ ਸ੍ਰੀ ਅਕਾਲ ਤਖਤ ਸਾਹਿਬ ਅਖੰਡ ਪਾਠ ਰਖਵਾ ਕੇ ਜਾਂ ਜਿਸ ਤਰ੍ਹਾਂ ਵੀ ਹੈ, ਅਗਰ ਬਾਣੀ ਦੀ ਬੇਅਦਬੀ ਹੋਈ ਹੈ ਤੇ ਉਹਨਾਂ ਨੂੰ ਜਿਹੜਾ ਭਾਵੇਂ ਜੋ ਜੋ ਵੀ ਨੇ ਉਹਨਾਂ ਨੂੰ ਇਸ ਇਸ ਦਾ ਪਸ਼ਚਾਤਾਪ ਕਰਨਾ ਜ਼ਰੂਰੀ ਹੈ। ਤੇ ਜੇ ਜਾਂ ਫਿਰ ਇੰਨੀ ਜਲਦੀ ਹੋ ਗਈ ਸੀ ਕਿ ਬਈ ਅਸੀਂ ਤਾਂ ਫਟਾਫਟ ਕਿਸੇ ਨੂੰ ਦੋਸ਼ੀ ਤੇ ਕਿਸੇ ਨੂੰ ਕੁਝ ਕਰਾਰ ਦੇ ਦੇਣਾ, ਤੇ ਭਾਵੇਂ ਬਾਣੀ ਦੀ ਪੰਕਤੀ ਦੀ ਸਤਿਕਾਰ, ਅਦਬ ਤੇ ਭੈ ਭਾਵਨੀ ਦਾ ਖਿਆਲ ਰਵੇ ਜਾਂ ਨਾ ਰਵੇ, ਜਾਂ ਇਸ ਤਰ੍ਹਾਂ ਕੀਤਾ ਗਿਆ। ਤੇ ਜੇ ਮਾਨਨੀय ਸਿੰਘ ਸਾਹਿਬ ਜੀ ਉਹ ਇਸ ਤਰ੍ਹਾਂ ਕੀਤਾ ਗਿਆ ਹੈ ਤਾਂ ਫਿਰ ਆਪ ਜੀ ਨੂੰ ਇਸ ਵੱਡੀ ਪਦਵੀ ਤੇ ਰਹਿਣ ਦਾ ਹੱਕ ਨਹੀਂ ਹੈ। ਮੈਂ ਨਿਮਰਤਾ ਸਹਿਤ ਬੇਨਤੀ ਕਰ ਰਿਹਾ, ਬਾਕੀ ਤੁਸੀਂ ਆਪ ਹੀ ਸੋਚੋ ਕਿ ਤੁਹਾਨੂੰ ਹੱਕ ਹੈ ਅਗਰ ਤੁਹਾਡੇ ਰਾਹੀਂ ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਦੀਆਂ ਪੰਕਤੀਆਂ ਦੀ ਬੇਅਦਬੀ ਤੁਹਾਡੇ ਰਾਹੀਂ ਹੋਈ ਹੈ ਅਗਰ, ਤਾਂ ਫਿਰ ਤੁਹਾਨੂੰ ਇਹਨਾਂ ਪਦਵੀਆਂ ਤੇ ਰਹਿਣ ਦਾ ਹੱਕ ਹੈਗਾ ਕਿ ਆਪ ਸਜ਼ਾ ਦੇ।
ਤੇ ਸਨ ਰਣਜੀਤ ਸਿੰਘ ਗੌਹਰ-ਏ-ਮਸਕੀਨ ਨੇ ਸਾਬਕਾ ਜਥੇਦਾਰ ਪਟਨਾ ਸਾਹਿਬ। ਜਥੇਦਾਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਤੁਹਾਡਾ ਇੱਕ ਬਿਆਨ ਸਟੇਟਮੈਂਟ ਸਾਹਮਣੇ ਆਈ ਹੈ ਕਿ ਕੱਲ ਜਿਸ ਤਰੀਕੇ ਦੇ ਨਾਲ ਜੋ tankhaiya ਕਰਾਰ ਦਿੱਤੇ, ਸਾਰੇ ਹੀ ਆਗੂ ਸੀ ਵਾਸ਼ਰੂਮ ਦੀ ਸਫਾਈ ਕਰ ਰਹੇ ਸੀ ਤੇ ਤਖਤੀਆਂ ਗਲਾਂ 'ਚ ਲਟਕਾਈਆਂ ਹੋਈਆਂ ਸੀ, ਸਿੰਘ ਸਾਹਿਬਾਨਾਂ ਦੇ ਵੱਲੋਂ ਗੁਰਬਾਣੀ ਦੀ ਬੇਅਦਬੀ ਕੀਤੀ ਗਈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਇਸ ਤਰ੍ਹਾਂ ਬੇਨਤੀ ਹੈ ਬਈ ਜਿਹੜਾ ਸਤਿਗੁਰੂ ਜੀ ਦੀ ਬਾਣੀ ਦਾ ਸਤਿਕਾਰ ਹੈ, ਆਦਰ ਹੈ, ਉਹ ਸਭ ਤੋਂ ਉੱਤੇ ਸਰਵੋਪਰੀ ਹੈ
ਹੂੰ ਜੀ।
ਬਾਕੀ ਸਾਨੂੰ ਕਿਸੇ ਗੱਲ ਤੇ ਕੋਈ ਕਿੰਤੂ ਨਹੀਂ ਹੈ। ਸੁਖਬੀਰ ਸਿੰਘ ਬਾਦਲ, ਸਾਰਾ ਅਕਾਲੀ ਦਲ, ਸਾਰੀ ਕੈਬਨਿਟ ਨੇ ਹਰ ਫੈਸਲੇ ਨੂੰ ਝੋਲੀ ਚ ਪਵਾਇਆ, ਸ਼ਲਾਘਾਯੋਗ ਹੈ।
ਹੂੰ
ਪਰ ਜਿਹੜਾ ਨਾਲ ਇਹ ਸੀਗਾ ਵਾਸ਼ਰੂਮਾਂ ਦੀ ਸਫਾਈ ਦਾ ਸੇਵਾ ਜਿਹੜੀ ਲਾਈ ਗਈ
ਜੀ,
ਉਸ ਤੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਸਾਨੂੰ ਤਾਂ ਇਹ ਕਹਿਣਾ ਅਸੀਂ ਇਹ ਚਾਹੁੰਦੇ ਹਾਂ ਕਿ ਸਤਿਗੁਰੂ ਦੀ ਬਾਣੀ ਦਾ ਜੇ ਬੇਅਦਬੀ ਹੋਈ ਹੈ, ਮਹਾਰਾਜ ਦੀਆਂ ਪੰਕਤੀਆਂ ਦੀ ਤਖਤੀ ਗਲ 'ਚ ਪਾ ਕੇ ਤੇ ਉਹਨਾਂ ਨੂੰ ਜਿਹੜਾ ਤੋਰਿਆ ਗਿਆ
ਹੂੰ
ਤੇ ਜਾਓ ਵਾਸ਼ਰੂਮਾਂ ਦੀ ਸਫਾਈ ਕਰੋ।
ਹੂੰ
ਤੇ ਪੰਜਾਂ ਸੌਰੀ ਪੰਜਾਂ 'ਚ ਇੱਕ ਨੂੰ ਵੀ ਇਹ ਖਿਆਲ ਨਹੀਂ ਰਿਹਾ ਬਈ ਇਸ ਨਾਲ ਸਤਿਗੁਰੂ ਦੀ ਬਾਣੀ ਦੀਆਂ ਪੰਕਤੀਆਂ ਦੀ ਬੇਅਦਬੀ ਹੋਏਗੀ, ਇਸ ਤੇ ਜੂਠੇ ਬਰਤਨਾਂ ਦਾ ਜਲ ਪਏਗਾ, ਇਸ ਤੇ ਮਲ ਮੂਤਰ ਦੇ ਛੱਟੇ ਪੈਣਗੇ
ਜੀ।
ਤੇ ਜੇ ਅਸੀਂ ਇੱਕ ਪਾਸੇ ਕਹਿ ਰਹੇ ਹਾਂ ਵੀ ਬੇਅਦਬੀ ਕਰਕੇ ਅਸੀਂ ਇਹਨਾਂ ਨੂੰ ਜਿਹੜੀ ਹੈ ਉਹ ਸਜ਼ਾ ਕਹਿ ਲਓ ਜਾਂ ਸੇਵਾ ਕਹਿ ਲਓ ਲਾ ਰਹੇ ਹਾਂ, ਤੇ ਦੂਜੇ ਪਾਸੇ ਖੁਦ ਹੀ ਬਾਣੀ ਦੀ ਪੰਕਤੀ ਦੀ ਆਪ ਬੇਅਦਬੀ ਕਰਵਾ ਰਹੇ
ਹੂੰ
ਤੇ ਇਸ ਬਾਰੇ ਤਾਂ ਹੁਣ ਸਿੰਘ ਸਾਹਿਬ ਨੇ ਹੀ ਸੋਚਣਾ ਵੀ ਇਹ ਅਸੀਂ ਸਹੀ ਕੀਤਾ ਕਿ ਗਲਤ ਕੀਤਾ, ਤੇ ਜਾਂ ਅਣਗਹਿਲੀ ਵਿੱਚ ਇਹਨਾਂ ਕੋਲ ਹੋ ਗਿਆ ਵੀ ਜਾਂ ਇੰਨੀ ਜਲਦੀ ਸੀ ਵੀ ਅਸੀਂ ਪਹਿਲਾਂ ਫਟਾਫਟ ਗਲ 'ਚ ਤਖਤੀਆਂ ਪਵਾ ਦਈਏ, ਹੋਰ ਕੋਈ ਫਿਕਰਾ ਲਿਖ ਲੈਂਦੇ ਵੀ
ਹੂੰ ਨਹੀਂ, ਪਰ ਤੁਹਾਨੂੰ ਕਿਉਂ ਲੱਗਦਾ ਹੈ ਕਿ ਸਿੰਘ ਸਾਹਿਬਾਨਾਂ ਨੂੰ ਇੰਨੀ ਜਲਦੀ ਸੀ ਤਨਖਾਹ ਲਗਾਉਣ ਦੀ?
ਉਹ ਜਲਦਬਾਜ਼ੀ 'ਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਉਤਲਾ ਬਟਨ ਥੱਲੇ ਹੋ ਜਾਂਦਾ, ਥੱਲੜਾ ਬਟਨ ਉੱਤੇ ਹੋ ਜਾਂਦਾ, ਕਮੀਜ਼ ਦੇ ਬਟਨ ਬੰਦ ਕਰਨੇ ਜਲਦਬਾਜ਼ੀ 'ਚ ਹੀ ਹੁੰਦਾ।
ਹੂੰ ਹੂੰ ਹੂੰ
ਕਈ ਵਾਰੀ ਬੰਦਾ ਪਜਾਮਾ ਜਿਹੜਾ ਉਹ ਪਾਉਣ ਲੱਗਿਆ ਪੁੱਠਾ ਪਾ ਲੈਂਦਾ,
ਹੂੰ
ਉਹ ਇਹ ਸਭ ਜਲਦਬਾਜ਼ੀ 'ਚ ਹੀ ਹੁੰਦਾ ਹੈ।
ਜੀ।
ਗੱਲ ਕੋਈ ਹੋਰ ਕਰਨੀ ਹੈ, ਕਰ ਕੋਈ ਹੋਰ ਜਾਂਦੇ ਆ।
ਹੂੰ
ਇਸ ਲਈ ਜਿਹੜਾ ਇਹ ਹੈ ਮਾਮਲਾ ਸੰਗੀਨ ਹੈ, ਪੰਥ ਨੇ ਇਸ ਗੱਲ ਨੂੰ ਵਿਚਾਰਨਾ ਹੈ। ਸਤਿਕਾਰਯੋਗ ਸਿੰਘ ਸਾਹਿਬਾਨ ਜੀ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਇਸ ਤੇ ਸਪਸ਼ਟੀਕਰਨ ਦਿੱਤਾ ਜਾਵੇ ਵੀ ਜੇ ਇਹ ਪੰਕਤੀਆਂ ਦੀ ਰਾਏ ਕਿਹਨੇ ਦਿੱਤੀ ਹੈ।
ਹੂੰ ਹੂੰ
ਜੇ ਤੁਸੀਂ ਪੰਕਤੀਆਂ ਲਿਖਾਉਣੀਆਂ ਸੀ, ਤੁਸੀਂ ਉਹਨਾਂ ਨੂੰ ਵਾਸ਼ਰੂਮਾਂ 'ਚ ਸਫਾਈ ਕਰਨ ਲਈ ਨਹੀਂ ਭੇਜਣਾ ਸੀ। ਸਾਫ਼-ਸਾਫ਼ ਦੇਖਿਆ ਜਾ ਦੇਖਿਆ ਜਾ ਰਿਹਾ ਦਲਜੀਤ ਸਿੰਘ ਚੀਮਾ ਉੱਥੇ ਵਾਸ਼ਰੂਮ ਦੀ ਸਫਾਈ ਕਰ ਰਹੇ ਨੇ ਔਰ ਉਹ ਗਲ 'ਚ ਮਹਾਰਾਜ ਦੀ ਪੰਕਤੀਆਂ ਦੀ ਜਿਹੜੀ ਹੈ ਤਖਤੀ ਪਾਈ ਹੋਈ ਹੈ।
ਹੂੰ ਤੇ ਤੁਹਾਨੂੰ ਲੱਗਦਾ ਸੀ ਕਿ ਜਦੋਂ ਵਾਸ਼ਰੂਮ ਦੀ ਸਫਾਈ ਕੀਤੀ ਜਾਣੀ ਸੀ ਤੇ ਕਿਸ ਦੀ ਡਿਊਟੀ ਲਗਾਈ ਜਾਣੀ ਸੀ ਕਿ ਜੋ ਤਖਤੀਆਂ ਨੇ ਉਸ ਟਾਈਮ ਗਲਾਂ ਤੋਂ ਲੁਹਾ ਲੀਆਂ ਜਾਣ?
ਕੋਈ ਹੋਰ ਫਿਕਰਾਂ ਨਾ। ਪਹਿਲੀ ਗੱਲ ਤਾਂ ਬਾਣੀ ਦੀ ਪੰਕਤੀਆਂ ਜਦ ਇਸ ਤਰ੍ਹਾਂ ਦੀ ਸੇਵਾ ਲਾਉਣੀ ਹੋਵੇ ਤਾਂ ਬਾਣੀ ਦੀਆਂ ਪੰਕਤੀਆਂ ਲਿਖਣੀਆਂ ਹੀ ਨਹੀਂ ਚਾਹੀਦੀਆਂ ਸੀ।
ਹੂੰ ਹੂੰ
ਕੋਈ ਹੋਰ ਫਿਕਰਾ ਲਿਖ ਲੈਂਦੇ, ਮੈਂ ਗੁਨਾਹਗਾਰ ਹਾਂ, ਮੈਨੂੰ ਬਖਸ਼ ਲਓ, ਮੈਂ ਪਾਪੀ ਹਾਂ, ਕੋਈ ਇਸ ਤਰ੍ਹਾਂ ਦੀ ਪੰਕਤੀ ਲਿਖ ਲੈਂਦੇ, ਫਿਕਰਾ ਕੋਈ ਲਿਖ ਲੈਂਦੇ ਤਾਂ ਕਾਬਲੇ ਕਬੂਲ ਹੁੰਦਾ।
ਹੂੰ
ਪਰ ਹੁਣ ਜਦ ਸਤਿਗੁਰੂ ਦੀ ਬਾਣੀ ਹੀ ਗੁਰੂ ਹੈ ਨਾ, ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੱਥਾ ਇਸ ਲਈ ਟੇਕਦੇ ਹਾਂ ਨਾ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ।
ਹੂੰ ਹੂੰ
ਤੋ ਜਿਸ ਕਰਕੇ ਵੀ ਇਹ ਜੋ ਵੀ ਇਹਦਾ ਬਾਇਸ ਹੋਵੇ, ਜਿਸ ਕਰਕੇ ਵੀ ਇਹ ਹੋਇਆ, ਉਹ ਭਾਵੇਂ ਸਿੰਘ ਸਾਹਿਬਾਨ ਜੀ ਹੋਣ, ਸਤਿਕਾਰਯੋਗ ਜਥੇਦਾਰ ਸਾਹਿਬਾਨ ਹੋਣ, ਭਾਵੇਂ ਕੋਈ ਉਹਨਾਂ ਦੇ ਮੈਨੇਜਰ। ਮੈਂ ਤਾਂ ਇਹ ਸੁਣਿਆ ਵੀ ਸਤਿਕਾਰਯੋਗ ਸਿੰਘ ਸਾਹਿਬ ਸ਼੍ਰੀਮਾਨ ਗਿਆਨੀ ਰਘਬੀਰ ਸਿੰਘ ਜੀ ਬਹੁਤ ਚੰਗੀ ਆਤਮਾ ਮੈਂ ਸਮਝਦਾ ਉਹਨਾਂ ਨੂੰ। ਉਹ ਖੁਦ ਅਨਾਉਂਸ ਕਰ ਰਹੇ ਸੀ ਕਿ ਬਈ ਮੈਨੇਜਰ ਜਸਪਾਲ ਸਿੰਘ ਜੀ ਜਿਹੜੇ ਸਕੱਤਰੇਤ ਦੇ ਮੈਨੇਜਰ ਨੇ, ਉਹ ਇੱਕ ਨਾਮ ਉਹਨਾਂ ਨੇ ਹੋਰ ਲਿਆ ਵੀ ਉਹ ਜਾ ਕੇ ਤੇ ਗਲਾਂ 'ਚ ਤਖਤੀਆਂ ਪਾਉਣ।
ਹੂੰ
ਤਖਤੀਆਂ ਪਾਈਆਂ ਗਈਆਂ, ਲੇਕਿਨ ਇਹ ਖਿਆਲ ਨਹੀਂ ਰੱਖਿਆ ਗਿਆ ਕਿ ਉਹ ਤਖਤੀਆਂ ਤੇ ਬਾਣੀ ਲਿਖੀ ਹੋਈ ਹੈ ਤੇ ਬਾਣੀ ਵਾਸ਼ਰੂਮਾਂ ਵਿੱਚ ਜਾ ਕੇ ਜਿਹੜੀ ਉਹ ਪੰਕਤੀਆਂ ਨਹੀਂ ਲਿਜਾਈਆਂ ਜਾ ਸਕਦੀਆਂ।
ਹੂੰ
ਇਸ ਲਈ ਅਸੀਂ ਸਾਰੇ ਕੌਮ ਨੂੰ ਇਹ ਬੇਨਤੀ ਕੀਤੀ ਹੈ ਵੀ ਇੱਕ ਪਾਸੇ ਤਾਂ ਮਾਨਯੋਗ ਸਿੰਘ ਸਾਹਿਬਾਨ, ਮੈਂ ਫਿਰ ਕਹਾਂ ਮੈਂ ਕੋਈ ਕਿੰਤੂ ਨਹੀਂ ਕਰ ਰਿਹਾ ਉਹਨਾਂ ਤੇ, ਇੱਕ ਪਾਸੇ
ਨਹੀਂ ਰਣਜੀਤ ਸਿੰਘ ਜੀ, ਹੁਣੇ ਤੁਹਾਡੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਜਦੋਂ ਵੀ ਤਨਖਾਹ ਲਗਾਈ ਜਾਂਦੀ ਹੈ ਜਾਂ ਫਿਰ ਸੇਵਾ ਨਿਭਾਈ ਜਾਂਦੀ ਹੈ ਉਸ ਟਾਈਮ ਤਖਤੀਆਂ ਜੋ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੁੰਦੀਆਂ ਨੇ ਉਹ ਪਾਣੀ ਹੀ ਨਹੀਂ ਚਾਹੀਦੀ, ਤੁਸੀਂ ਆ ਕਹਿ ਰਹੇ ਹੋ?
ਮੈਂ ਤਾਂ ਇਹ ਬੇਨਤੀ ਕਰ ਰਿਹਾ ਵੀ ਗੁਰਬਾਣੀ ਦੀਆਂ ਪੰਕਤੀਆਂ ਤਾਂ ਜਿਹੜੀਆਂ ਨੇ ਪਾਓ ਹੀ ਨਾ, ਜੇ ਇਸ ਤਰ੍ਹਾਂ ਦੀ ਜਗ੍ਹਾ ਭੇਜਣਾ ਹੈ ਨਾ, ਵਾਸ਼ਰੂਮ ਕਰਨਾ, ਸਾਫ਼ ਕਰਨੇ ਨੇ, ਤੇ ਫਿਰ ਬਾਣੀ ਦੀ ਪੰਕਤੀਆਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਉੱਥੇ ਕੋਈ ਹੋਰ ਫਿਕਰਾ ਲਿਖ ਲਓ, ਕੋਈ ਹੋਰ ਸ਼ਬਦ ਲਿਖ ਲਓ ਵੀ ਮੈਂ ਗੁਨਾਹਗਾਰ ਹਾਂ, ਮੈਨੂੰ ਮਾਫ ਕਰ ਦਿਓ ਜਾਂ ਵਗੈਰਾ ਵਗੈਰਾ, ਕੁਝ ਵੀ ਲਿਖਿਆ ਜਾ ਸਕਦਾ। ਤੇ ਜੇ ਬਾਣੀ ਦੀਆਂ ਪੰਕਤੀਆਂ ਲਿਖ ਕੇ ਗਲ 'ਚ ਪਾਉਣੀਆਂ, ਫਿਰ ਵਾਸ਼ਰੂਮਾਂ ਵਿੱਚ ਕਿਉਂ ਭੇਜਿਆ ਜਾ ਰਿਹਾ? ਇਹ ਤਾਂ ਬੇਅਦਬੀ ਹੈ ਸਿੱਧੀ ਸਿੱਧੀ ਸਤਿਗੁਰੂ ਜੀ ਦੀ ਬਾਣੀ ਦੀ।
ਪਰ ਤੁਸੀਂ ਸਿੱਧੇ ਤਰੀਕੇ ਨਾਲ ਸਵਾਲੀਆ ਨਿਸ਼ਾਨ ਜਥੇਦਾਰ ਸਾਹਿਬਾਨਾਂ ਤੇ ਖੜੇ ਕਰ ਰਹੇ ਹੋ।
ਤੁਸੀਂ ਇਹਨੂੰ ਸਵਾਲੀਆ ਨਿਸ਼ਾਨ ਸਮਝ ਲਓ ਜਾਂ ਬਾਣੀ ਦੀ ਬੇਅਦਬੀ ਦੇ ਖਿਲਾਫ ਬੋਲਣਾ ਸਮਝ ਲਓ।
ਹੂੰ
ਜੇ ਇੱਕ ਪਾਸੇ ਤਾਂ ਮਾਨਯੋਗ ਸਿੰਘ ਸਾਹਿਬਾਨ ਸੇਵਾ ਹੀ ਇਸ ਕਰਕੇ, ਸਜ਼ਾ ਜਾਂ ਕਹਿ ਲਓ ਇਸ ਕਰਕੇ ਹੀ ਲਾ ਰਹੇ ਨੇ ਕਿ ਉਹ ਬੇਅਦਬੀਆਂ ਹੋਈਆਂ ਨੇ,
ਹੂੰ
ਤੇ ਬੇਅਦਬੀਆਂ ਵਾਲੇ ਤਾਂ ਪਤਾ ਵੀ ਚੱਲ ਗਿਆ। ਕੱਲ੍ਹ ਅਜੇ ਆਮ ਆਦਮੀ ਪਾਰਟੀ ਦੇ ਇੱਕ ਐਮ ਐਲ ਏ ਨੂੰ ਦਿੱਲੀ ਦੇ ਨੂੰ ਸਜ਼ਾ ਹੋਈ ਹੈ ਦੋ ਸਾਲ ਦੀ ਦੋ ਸੌ ਪਚਾਨਵੇਂ ਚ, ਜਿਹਨਾਂ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਹੈ।
ਹੂੰ
ਬੇਅਦਬੀਆਂ ਕਰਨ ਵਾਲੇ ਕਿਹੜੇ ਨੇ ਤਾਂ ਅਦਾਲਤਾਂ ਵੀ ਸਾਹਮਣੇ ਲਿਆ ਰਹੀਆਂ ਨੇ।
ਹੂੰ
ਤੇ ਜੇ ਚਲੋ ਉਹਨਾਂ ਮੰਨ ਹੀ ਲਿਆ, ਉਹਨਾਂ ਕਬੂਲ ਕਰ ਲਿਆ, ਗੱਲ ਖਤਮ। ਉਸ ਤੋਂ ਬਾਅਦ ਜੇ ਹੁਣ ਆਪਾਂ ਨਵੀਂ ਇੱਕ ਬੇਅਦਬੀ ਆਪ ਹੀ ਕਰ ਦਈਏ, ਸਾਡੇ ਕੋਲ ਹੀ ਹੋ ਜਾਏ, ਭਾਵੇਂ ਸਾਡੀ ਅਣਗਹਿਲੀ ਕਰਕੇ ਹੋ ਜਾਏ ਜਾਂ ਭਾਵੇਂ ਸਾਡੀ ਜਾਣਕਾਰੀ ਵਿੱਚ ਹੋ ਜਾਏ, ਤਾਂ ਇੰਨਾ ਨਹੀਂ ਪਤਾ ਮਾਨਯੋਗ ਸਿੰਘ ਸਾਹਿਬਾਨ ਜੀ ਨੂੰ ਕਿ ਅਸੀਂ ਬਾਣੀ ਦੀਆਂ ਪੰਕਤੀਆਂ ਵਾਸ਼ਰੂਮਾਂ 'ਚ ਕਿਉਂ ਭੇਜਣ ਲੱਗੇ ਹਾਂ।
ਹੂੰ ਹੂੰ
ਤੇ ਜੇ ਹੋਇਆ ਤਾਂ ਇਹਦਾ ਨੋਟਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਲੈਣਾ ਚਾਹੀਦਾ, ਸਿੰਘ ਸਾਹਿਬਾਨ ਜੀ ਨੂੰ ਵੀ ਅਪੋਲੋਜਾਈਜ਼ ਕਰਨਾ ਚਾਹੀਦਾ ਔਰ ਸਾਰੀ ਕੌਮ ਨੂੰ ਇਸ ਬਾਰੇ ਵਿਚਾਰਨਾ ਚਾਹੀਦਾ।
ਪਰ ਤੁਹਾਡਾ ਕਾਫੀ ਤਿੱਖਾ ਪ੍ਰਤੀਕਰਮ ਆਇਆ ਹੈ ਕਿ ਜਥੇਦਾਰ ਸਾਹਿਬਾਨਾਂ ਨੂੰ ਪਦਵੀ ਤੇ ਰਹਿਣ ਦਾ ਹੱਕ ਨਹੀਂ ਹੈ।
ਹਾਂ, ਜੇ ਉਹ ਉਹਨਾਂ ਦੇ ਰਾਹੀਂ ਇਹ ਗੱਲ ਹੋਈ ਹੈ, ਜੇ ਉਹਨਾਂ ਨੇ ਖੁਦ ਹੀ ਭੇਜਿਆ ਹੈ, ਜੇ ਉਹਨਾਂ ਰਾਹੀਂ ਇਸ ਮਹਾਰਾਜ ਦੀਆਂ ਪੰਕਤੀਆਂ ਦੀ ਬੇਅਦਬੀ ਹੋਈ ਹੈ, ਤਾਂ ਫਿਰ ਨਹੀਂ ਦਾ ਹੱਕ ਹੈਗਾ ਰਹਿਣ ਦਾ।
ਹੂੰ
ਜੇ ਕਿਸੇ ਪਦਵੀ ਤੇ ਬੈਠਾ ਹੀ ਕੋਈ ਵਿਅਕਤੀ ਗੁਰਬਾਣੀ ਦੀ ਬੇਅਦਬੀ ਦਾ ਬਾਇਸ ਬਣ ਜਾਏ ਤਾਂ ਫਿਰ ਉਹਨੂੰ ਉਹਨੂੰ ਰਾਈਟ ਨਹੀਂ ਹੈਗਾ ਸਿੱਖ ਸਿਧਾਂਤ ਮੁਤਾਬਕ ਕਿ ਉਹ ਕਿਸੇ ਵੀ ਪਦਵੀ ਤੇ ਰਹੇ।
ਹੂੰ ਹੂੰ ਹੂੰ
ਅਸੀਂ ਇਹੀ ਗੱਲ ਕਹੀ
ਜੀ। ਤੇ ਦੋ ਦਸੰਬਰ ਨੂੰ ਪੂਰਾ ਫੈਸਲਾ ਸੁਣਾਇਆ ਗਿਆ ਹੈ ਕਿ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਸਕੱਤਰ ਦੇ ਨਾਲ ਤੁਸੀਂ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡਾ ਬਿਆਨ ਆਉਣ ਤੋਂ ਪਹਿਲਾਂ?
ਹੈ। ਕਿੱਥੇ ਜੀ?
ਅਕਾਲ ਤਖਤ ਸਾਹਿਬ ਸਕੱਤਰੇਤ।
ਉਹ ਤਾਂ ਤਾਂ ਅਸੀਂ ਕਰੀਏ ਬਈ ਜੇ ਸਿੱਧਾ ਸਿੱਧਾ ਟੀਵੀ ਚੈਨਲਾਂ ਤੇ ਦਿਖ ਨਹੀਂ ਰਿਹਾ, ਕੋਈ ਡਾਊਟ ਹੋਵੇ ਤੇ ਅਸੀਂ ਕਹੀਏ ਵੀ ਆ ਨਹੀਂ ਹੋਇਆ, ਹੋਇਆ ਕਿ ਹੋਇਆ ਕਿ ਨਹੀਂ ਹੋਇਆ, ਤਾਂ ਅਸੀਂ ਪੁੱਛ ਲਈ।
ਹੂੰ ਹੂੰ
ਜਦ ਸਾਹਮਣੇ ਵੀਡੀਓ ਦਿਖ ਰਹੀ ਹੈ ਕਿ ਦਲਜੀਤ ਸਿੰਘ ਚੀਮਾ ਦੇ ਗਲ ਵਿੱਚ ਤਖਤੀ ਹੈ ਤੇ ਉਹ ਵਾਸ਼ਰੂਮ ਕਲੀਨ ਕਰ ਰਹੇ ਨੇ ਔਰ ਉਹ ਸਾਰੀਆਂ ਛਿੱਟਾਂ ਪੈਂਦੀਆਂ ਹੀ ਨੇ ਕਿ ਨਹੀਂ ਪੈਂਦੀਆਂ,
ਹੂੰ
ਤੇ ਫਿਰ ਉਹ ਸਾਹਮਣੇ ਬੇਅਦਬੀ ਦਿਖ ਰਹੀ ਹੈ, ਤੇ ਫਿਰ ਹੁਣ ਉਹਦੇ ਬਾਰੇ ਪੁੱਛਾਂਗੇ ਤੇ ਸਾਨੂੰ ਕਿਹਨੇ ਦੱਸਣਾ ਵੀ ਇਹ ਅਗਲੇ ਵੀ ਕਹਿੰਦੇ ਤੂੰ ਕਿਉਂ ਪੁੱਛਦਾ, ਤੈਨੂੰ ਕੀ ਲੋੜ ਪੁੱਛਣ ਦੀ, ਜਾਂ ਕੋਈ ਹੋਰ ਗੱਲ ਹੋ ਸਕਦੀ ਹੈ।
ਹੂੰ ਹੂੰ ਹੂੰ
ਇਸ ਕਰਕੇ ਜੇ ਨਾ ਦਿਖਦੀ ਹੋਵੇ ਫਿਰ ਤਾਂ ਅਸੀਂ ਉਹਨਾਂ ਨੂੰ ਨਿਮਰਤਾ ਸਹਿਤ ਪੁੱਛੀਏ ਵੀ ਬਈ ਹੁਣ ਵੀ ਅਸੀਂ ਨਿਮਰਤਾ ਸਹਿਤ ਹੀ ਕਹਿ ਰਹੇ ਹਾਂ।
ਤੁਹਾਡਾ ਕਹਿਣਾ ਹੈ ਕਿ ਉਹ ਜਥੇਦਾਰ ਸਾਹਿਬਾਨ ਆਪ ਨੋਟਿਸ ਲੈਣ।
ਜਥੇਦਾਰ ਸਾਹਿਬ ਇਸ ਲਈ ਕੌਮ ਕੋਲੋਂ, ਗੁਰੂ ਸਾਹਿਬ ਕੋਲੋਂ ਮਾਫੀ ਮੰਗਣ ਕਿ ਇਹ ਗਲਤ ਹੋਇਆ, ਇਹ ਬਾਣੀ ਦੀ ਬੇਅਦਬੀ ਨਹੀਂ ਪੰਕਤੀ ਲਾਉਣੀ ਚਾਹੀਦੀ ਸੀ।
ਹੂੰ
ਬਾਕੀ ਕੌਮ ਦੀ ਕਚਹਿਰੀ ਵਿੱਚ ਖਾਲਸਾ ਪੰਥ ਸਭ ਜਾਣਦਾ, ਕੋਈ ਅਣਜਾਣ ਤਾਂ ਹੈ ਨਹੀਂ, ਸਾਰੀ ਕੌਮ ਵੀ ਜਾਣਦੀ ਹੈ, ਸਿੰਘ ਸਾਹਿਬਾਨ ਆਪ ਵੀ ਜਾਣਦੇ ਨੇ। ਇਸ ਤੇ ਮਾਨਯੋਗ ਧਾਮੀ ਸਾਹਿਬ ਨੂੰ ਵੀ ਅਸੀਂ ਕਹਾਂਗੇ ਕਿ ਤੁਹਾਡੇ ਹੁੰਦਿਆਂ ਹੋਇਆਂ ਇਹ ਪੰਕਤੀਆਂ ਜੇ ਲਿਖੀਆਂ ਗਈਆਂ ਤੇ ਤੁਸੀਂ ਇਸ ਤੇ ਨੋਟਿਸ ਕਿਉਂ ਨਹੀਂ ਲਿਆ?
ਹੂੰ
ਸਾਡੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਨੇ ਔਰ ਐਡਵੋਕੇਟ ਨੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਕਿ ਭਾਈ ਤੁਹਾਨੂੰ ਵੀ ਇਸ ਤੇ ਨੋਟਿਸ ਲੈਣਾ ਚਾਹੀਦਾ ਸੀ ਵੀ ਐਡੀ ਵੱਡੀ ਗੱਲ ਹੋ ਰਹੀ, ਤੁਹਾਨੂੰ ਨਜ਼ਰ ਕਿਉਂ ਨਹੀਂ ਆਇਆ, ਦਿਖਿਆ ਕਿਉਂ ਨਹੀਂ?
ਹੂੰ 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 ਤੇ ਤੁਸੀਂ ਕੰਟੈਕਟ ਕਰੋਗੇ ਅੱਜ?
ਬਾਕੀ ਤਾਂ ਸਾਰੇ, ਹਾਂਜੀ
ਤੁਸੀਂ ਕੰਟੈਕਟ ਕਰੋਗੇ, ਗੱਲਬਾਤ ਕਰੋਗੇ?
ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ, ਕਰਨਾ ਚਾਹੀਦਾ। ਅਗਰ ਇਸ ਮਾਮਲੇ ਤੇ ਗੱਲ ਨਹੀਂ ਕਰਨੀ ਤਾਂ ਫਿਰ ਕਿਸ ਮਾਮਲੇ ਤੇ ਗੱਲ ਕਰਨੀ?
ਹੂੰ ਹੂੰ
ਜਦੋਂ ਅਸੀਂ ਦੋਸ਼ੀ ਹੀ ਇਸ ਗੱਲ ਦਾ ਲਾਇਆ, ਦੋਸ਼ ਹੀ ਇਸ ਗੱਲ ਦਾ ਲਾਇਆ ਕਿ ਬੇਅਦਬੀਆਂ ਹੋਈਆਂ ਨੇ, ਹੋਰ ਕਈ ਗੱਲਾਂ ਹੋਈਆਂ ਨੇ, ਉਹਨਾਂ ਨੇ ਸਾਰੀਆਂ ਝੋਲੀ 'ਚ ਪਵਾ ਲਈਆਂ।
ਹੂੰ
ਇੱਕ ਵੱਡੀ ਗੱਲ ਹੈਗੀ ਕਿ ਉਹਨਾਂ ਨੇ ਸਾਰੀਆਂ ਚੀਜ਼ਾਂ ਮੰਨ ਲਈਆਂ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਕਬੂਲ ਕਰ ਲਈਆਂ।
ਹੂੰ ਹੂੰ
ਇਹੀ ਇਹੀ ਈਸਾਈਅਤ ਵਿੱਚ ਵੀ ਇਹ ਹੁੰਦਾ ਵੀ ਤੁਸੀਂ ਪਬਲਿਕਲੀ ਆ ਕੇ ਚਰਚ ਵਿੱਚ ਆਪਣੀ ਗੱਲ ਕਰੋ ਤੇ ਖੁਦਾ ਤੁਹਾਨੂੰ ਮਾਫ ਕਰ ਦੇਗਾ।
ਜੀ।
ਤੇ ਗੁਰੂ ਸਾਹਿਬ ਦਾ ਤੇ ਭਗਤ ਵੱਛਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ, ਇੱਥੇ ਤਾਂ ਸਾਰਾ ਹੈ ਹੀ ਖੇਡ ਹੀ ਇਹ ਹੈ।
ਹੂੰ
ਫਿਰ ਦੇਖੋ ਹੁਣ ਜੇ ਸਿੰਘ ਸਾਹਿਬਾਨ ਜੀ ਦੀ ਮੌਜੂਦਗੀ ਵਿੱਚ, ਫਿਰ ਇੱਕ ਨਹੀਂ ਪੰਜ ਸਿੰਘ ਸਾਹਿਬਾਨ ਦੀ ਮੌਜੂਦਗੀ ਵਿੱਚ ਇਹ ਹੋ ਜਾਏ ਤਾਂ ਫਿਰ ਤਾਂ ਉਹੀ ਗੱਲ ਹੋਏਗੀ ਜਿਵੇਂ ਭਗਤ ਜੀ ਦੇ ਬਚਨ ਨੇ ਵੀ ਕਿਹਾ, ਬਸ ਜੋ ਬਿਖ ਦੇ ਮਹਤਾਰੀ।
ਹੂੰ ਹੂੰ
ਜੇ ਮਾਂ ਹੀ ਬੱਚੇ ਨੂੰ ਜ਼ਹਿਰ ਦੇਣ ਲੱਗ ਪਏਗੀ ਤਾਂ ਉਹਨੂੰ ਕੌਣ ਬਚਾਏਗਾ?
ਹੂੰ ਹੂੰ
ਜੇ ਸਿੰਘ ਸਾਹਿਬਾਨ ਜੀ ਦੀ ਮੌਜੂਦਗੀ ਵਿੱਚ ਖੁਦ ਉਹ ਤਖਤੀਆਂ ਪਵਾ ਰਹੇ ਨੇ ਤੇ ਖੁਦ ਹੀ ਉਹ ਉਹਨਾਂ ਨੂੰ ਵਾਸ਼ਰੂਮ 'ਚ ਮਲ ਮੂਤਰ ਸਾਫ਼ ਕਰਨ ਲਈ ਭੇਜ ਰਹੇ ਨੇ, ਤਾਂ ਫਿਰ ਹੁਣ ਬਾਕੀਆਂ ਤੋਂ ਅਸੀਂ ਕੀ ਉਮੀਦ ਕਰਾਂਗੇ ਕਿ ਬੇਅਦਬੀ ਜਿਹੜੀ ਹੈ ਕਿਵੇਂ ਰੋਕੀ ਜਾਏਗੀ?
ਜੀ ਜੀ ਚਲੋ
ਕੀ ਅਣਗਹਿਲੀ ਨਹੀਂ ਹੈ ਸਿੰਘ ਸਾਹਿਬਾਨ ਜੀ ਦੀ?
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਰਣਜੀਤ ਸਿੰਘ ਗੌਹਰ ਮਸਕੀਨ, ਸਾਬਕਾ ਜਥੇਦਾਰ ਪਟਨਾ ਸਾਹਿਬ ਸਾਡੇ ਨਾਲ ਜੁੜੇ।
ਉਹ ਕਿਰਪਾ ਕਰਕੇ ਕੌਮ ਨੂੰ।
ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਵੱਡੀ ਬੇਅਦਬੀ ਹੋਈ ਹੈ, ਸਿੰਘ ਸਾਹਿਬਾਨ ਇਸ ਦਾ ਪਸ਼ਚਾਤਾਪ ਕਰਨ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਇਸ ਗੱਲ ਦਾ ਉਹ ਜ਼ਿਕਰ ਕਰਨਗੇ, ਕੰਟੈਕਟ ਕਰਨਗੇ ਤੇ ਕਹਿਣਗੇ ਕਿ ਕੋਈ ਸਟੈਪ ਲਿਆ ਜਾਏ, ਕਿਉਂਕਿ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਹੀ ਗੁਰਬਾਣੀ ਦੀਆਂ ਤੁਕਾਂ ਦੀ ਬੇਅਦਬੀ ਕੀਤੀ ਗਈ।